ਤੁਸੀਂ ਉੱਥੇ ਗੋਲੀਆਂ ਚਲਾਈਆਂ, ਤੁਸੀਂ ਉੱਥੇ ਟੈਂਕ ਤੇ ਤੋਪਾਂ ਭੇਜੀਆਂ, ਜਿੱਥੇ ਬਾਬਾ ਦੀਪ ਸਿੰਘ ਨੇ ਧੰਨ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਸਿਰ ਰੱਖ ਕੇ ਆਖਿਆ ਸੀ, ਪਾਤਸ਼ਾਹ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਉਸ ਬਾਬੇ ਦੀਪ ਸਿੰਘ ਦੇ ਅਸਥਾਨ ਦੇ ਅੱਗੇ ਟੈਂਕ ਆਣ ਕੇ ਖੁੱਭਿਆ। ਇਹ ਤੁਹਾਡੀਆਂ ਕਰਤੂਤਾਂ ਨੇ ਉਹ ਦਿੱਲੀ ਵਾਲਿਓ, ਜਿੱਥੇ ਬਾਬੇ ਦੀਪ ਸਿੰਘ ਨੇ ਗੁਰੂ ਰਾਮਦਾਸ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਨਾ, ਉਸ ਥਾਂ ਤੇ ਇਹ ਟੈਂਕ ਖੁੱਭਿਆ ਔਰ ਹਿੰਦੁਸਤਾਨ ਦੇ ਅਸੀਂ ਵਾਸੀ, ਹਿੰਦੁਸਤਾਨ ਦੀਆਂ ਫੌਜਾਂ ਨੇ ਟੈਂਕਾਂ ਤੇ ਤੋਪਾਂ ਦੇ ਨਾਲ ਉਹ ਸ਼ਾਂਤੀ ਦੇ ਘਰ ਤੇ ਹਮਲਾ ਕੀਤਾ। ਮੈਂ ਸਿੱਖ ਹੋਣ ਦੇ ਨਾਤੇ ਬੇਨਤੀ ਨਹੀਂ ਕਰ ਰਿਹਾ, ਮੈਂ ਇੱਕ ਇਨਸਾਨ ਹੋਣ ਦੇ ਸਿੱਖ ਦਾ ਮੇਰਾ ਫਰਜ਼ ਹੈ ਨਾ। ਉੱਥੇ ਮੁਸਲਮਾਨ ਆਵੇ, ਉੱਥੇ ਹਿੰਦੂ ਆਵੇ, ਉੱਥੇ ਨੀਵੀਂ ਜਾਤੀ ਵਾਲਾ ਆਵੇ, ਉੱਥੇ ਵੱਡੀ ਜਾਤੀ ਵਾਲਾ ਆਵੇ, ਕਿਸੇ ਨੂੰ ਕੋਈ ਨਫ਼ਰਤ ਨਹੀਂ। ਇਹ ਨਹੀਂ ਵੀ ਤੂੰ ਨੀਵੀਂ ਜਾਤਾਂ ਵਾਲਾ ਤੇ ਪਰਾਂ ਹੋ। ਉਸ ਥਾਂ ਤੋਂ ਸਾਨੂੰ ਸੰਦੇਸ਼ ਮਿਲਦਾ ਹੈ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ। ਉਥੋਂ ਆਵਾਜ਼ ਆਉਂਦੀ ਹੈ, ਦੁਨੀਆ ਦੇ ਲੋਕੋ ਜਾਤਾਂ ਪਾਤਾਂ ਵਿੱਚ ਵੰਡੇ ਹੋਏ ਹੋ, ਭਗਵਾਨ ਦਾ ਨਾਮ ਕਿਸੇ ਨੂੰ ਮਿਲ ਜਾਏ ਉਹ ਪੂਜਣ ਯੋਗ ਹੋ ਜਾਂਦਾ ਹੈ। ਉਥੋਂ ਆਵਾਜ਼ ਆਈ, ਕਿਉਂਕਿ ਹਰਮੰਦਰ ਸਾਹਿਬ ਪ੍ਰਕਾਸ਼ ਕੀਤਾ ਗੁਰੂ ਅਰਜਨ ਦੇਵ ਮਹਾਰਾਜ ਨੇ। ਇੱਕ ਸ਼ਬਦ ਹੈ, ਸਿਰਲੇਖ ਹੈ ਮਹੱਲਾ ਪੰਜਵਾਂ, ਕੀ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਇਹ ਮੈਨੂੰ ਗੱਲ ਕਿਉਂ ਕਹਿਣੀ ਪਈ, ਮੇਰੇ ਕੋਲ ਗੁਰੂ ਨੇ ਕਿਉਂ ਕਹਾਈ ਇਹ ਜੀ ਨੀਵੀਂ ਜਾਤ ਵਾਲਾ ਪਰਾਂ ਹੋ ਕੇ ਰਹੋ। ਤੁਸੀਂ ਹੈਰਾਨ ਹੋ ਜਾਓਗੇ, ਮੈਂ ਗੁਰੂ ਕੀ ਹਜ਼ੂਰੀ ਚ ਕਹਿਣ ਲੱਗਾ। ਇਹ ਰਾਜਸਥਾਨ ਦੀ ਗੱਲ ਜੇ, ਬਾਰਾਂ ਪੀਐਸ ਦਾ ਬੰਦਾ ਜਿਹੜਾ ਆਤਮਾ ਸਿੰਘ ਮਿਨਿਸਟਰ ਹੋਇਆ ਨਾ ਆਪਣਾ, ਆਤਮਾ ਸਿੰਘ ਬੜਾ ਚੰਗਾ ਬੰਦਾ ਸੀ। ਉਹਦਾ ਭਰਾ ਸੀ ਦਲੀਪ ਸਿੰਘ। ਉਹਨੇ ਕਿਸੇ ਬੰਦੇ ਕੋਲ ਆਖਿਆ ਵੀ ਮੈਨੂੰ ਗਿਆਨੀ ਜਸਵੰਤ ਸਿੰਘ ਚੂੜਾ ਜਾਪਦਾ ਮੇਰੇ ਬਾਰੇ। ਉਹਦਾ ਕਾਰਨ, ਬਤਾਲੀ ਪੀਐਸ ਦਾ ਇੱਕ ਮਜਬੀ ਸਿੰਘ ਬਹੁਤ ਸੋਹਣੀ ਬਾਣੀ ਪੜ੍ਹਦਾ ਸੀ ਤੇ ਮੈਂ ਉਹਦੇ ਨਾਲ ਪਿਆਰ ਕਰਦਾ ਸਾਂ। ਉਹ ਉਹਦੇ ਨਾਲ ਜਾਤੀ ਪਾਤ ਸੀ, ਉਹ ਨਫ਼ਰਤ ਕਰਦਾ ਸੀ ਤੇ ਮੈਂ ਉਹਨੂੰ ਪਿਆਰ ਕਰਦਾ ਸੀ ਵੀ ਗੁਰੂ ਕਾ ਸਿੱਖ ਹੈ। ਕਿਉਂ? ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ ਨਾ, ਉਦੋਂ ਇਹ ਨਹੀਂ ਆਖਿਆ ਜਾਂਦਾ ਵੀ ਇਹ ਜੱਟਾਂ ਲਈ ਬਾਟਾ ਜੇ, ਉਦੋਂ ਇਹ ਨਹੀਂ ਆਖਿਆ ਜਾਂਦਾ ਵੀ ਇਹ ਨਾਈਆਂ ਦਾ ਬਾਟਾ ਹੈ, ਉਦੋਂ ਇਹ ਨਹੀਂ ਆਖਿਆ ਜਾਂਦਾ ਛੀਂਬਿਆਂ ਦਾ ਬਾਟਾ ਹੈ। ਪੰਜਾਂ ਵੱਖ-ਵੱਖ ਜਾਤਾਂ ਦੇ ਬੰਦੇ, ਜੱਟਾਂ ਦਾ ਮੁੰਡਾ, ਖੱਤਰੀਆਂ ਦਾ ਪੁੱਤ, ਛੀਂਬਿਆਂ ਦਾ ਬੇਟਾ, ਝੋਰਾਂ ਦਾ ਪੁੱਤਰ, ਉਹਨਾਂ ਪੰਜਾਂ ਦੇ ਸਿਰ ਕੱਟ ਕੇ ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪਿਆਣ। ਔਰ ਇੰਨਾ ਮਾਣ ਦਿੱਤਾ ਸੀ, ਉਹਨਾਂ ਵੱਲ ਹੱਥ ਕਰਕੇ ਆਖਿਆ ਸੀ, ਇਨਹੀ ਕੀ ਕਿਰਪਾ ਕੇ ਸੱਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋੜ ਪਰੇ। ਆਪਣੇ ਆਪ ਨੂੰ ਗਰੀਬ ਆਖਿਆ, ਉਹਨਾਂ ਨੂੰ ਉੱਚੀ ਆਖਿਆ। ਪਰ ਅੱਜ ਦੁੱਖ ਦੀ ਗੱਲ ਹੈ, ਆਪਾਂ ਜਾਤਾਂ ਦੇ ਨਾਮ ਤੇ ਗੁਰਦੁਆਰੇ ਬਣਾ ਲਏ। ਮੈਂ ਉਸ ਬੰਦੇ ਨੂੰ ਆਖਿਆ, ਘੇਰ ਲਿਆ, ਕਿਉਂਕਿ ਮੇਰਾ ਸੁਭਾਅ ਬੜਾ ਅੜਬਾ ਹੈ, ਖਾੜਕੂ ਸੁਭਾਅ। ਮੈਂ ਕਿਹਾ ਘੇਰ ਲਾ। ਮੈਂ ਕਿਹਾ ਵੀ ਤੂੰ ਕਹਿਣਾ ਵੀ ਇਹ ਮਜਬੀ ਸਿੰਘ ਹੈ, ਤੇ ਮੈਂ ਕਿਹਾ ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ ਵੀ ਮੈਂ ਮਜਬੀ ਬਣ ਜਾ। ਉਹਨੇ ਡੇਲੇ ਟੱਡੇ। ਆਖੇ ਕੀ ਮਤਲਬ? ਮੈਂ ਕਿਹਾ ਮਜਬੀ ਦਾ ਭਾਵ ਹੁੰਦਾ ਧਾਰਮਿਕ। ਆ ਕਈ ਬੰਦੇ ਗੁੱਸਾ ਕਰਦੇ ਨੇ ਮਜਬੀ ਸਿੰਘ ਕਹਿਣ ਤੋਂ, ਗੁੱਸੇ ਵਾਲੀ ਗੱਲ ਬਾਤ ਨਹੀਂ। ਮਜੀਦ ਵੀ ਭਾਵ ਹੁੰਦਾ ਧਾਰਮਿਕ, ਮਜਹਬ ਕਹਿੰਦੇ ਨੇ ਧਰਮ ਨੂੰ। ਜਿਹੜਾ ਧਰਮ ਤੇ ਪਰਪੱਕ ਹੈ, ਉਹ ਤੋਂ ਵੱਡਾ ਲੈਣਾ ਉਹਨੇ ਕੀ ਹੈ? ਮਜਬੀ ਸਿੱਖ ਦਾ ਭਾਵ ਹੁੰਦਾ ਧਾਰਮਿਕ ਸਿੱਖ, ਧਰਮ ਵਿੱਚ ਪਰਪੱਕ ਸਿੱਖ। ਔਰ ਜਦੋਂ ਉਹ ਮਜਬੀ ਸਿੱਖ ਬਾਜਾਂ ਨਾਵੇਂ ਪਾਤਸ਼ਾਹ ਦੇ ਸੀਸ ਨੂੰ ਲੈ ਕੇ ਆਇਆ ਸੀ ਨਾ, ਤੇ ਬਾਜਾਂ ਵਾਲੇ ਨੇ ਜੱਫੀ ਪਾ ਕੇ ਆਖਿਆ ਸੀ, ਰੰਗਰੇਟੇ ਗੁਰੂ ਕੇ ਬੇਟੇ, ਰਹਿ ਪੰਥ ਕੇ ਸੰਗ ਸਮੇਟੇ। ਇਹ ਪਿਆਰ ਉਹਨਾਂ ਨੂੰ ਮਿਲਿਆ। ਮੇਰੀ ਇਹ ਦ੍ਰਿਸ਼ਟਾਂਤ ਦੇਣ ਤੋਂ ਭਾਵ ਗੁਰੂ ਘਰ ਵਿੱਚ ਜਾਤ ਪਾਤ ਨਹੀਂ। ਨਾਮ ਪੰਚਮ ਪਾਤਸ਼ਾਹ ਕਹਿੰਦੇ ਨੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਜਿਹੜਾ ਨਾਮ ਦੇਵ ਹੈ ਨਾ, ਉਹ ਪ੍ਰਮਾਤਮਾ ਦੇ ਨਾਮ ਵਿੱਚ ਅਮਰਜ ਹੋਇਆ, ਅਭੇਦ ਹੋਇਆ। ਆ ਲੀਣਾ ਦਾ ਧਿਆਨ ਦਿਆ ਜੀ, ਲੀਣਾ ਦਾ ਅਰਥ ਕੀ ਹੈ? ਮੈਂ ਇਹ ਤਕਰੀਬਨ ਮਹੀਨੇ 'ਚ ਪਤਾ ਨਹੀਂ ਦਸ ਵਾਰਾਂ ਕਹਿਣਾ ਕਿ ਵੀਹ ਵਾਰਾਂ ਕਹਿਣਾ। ਮੁਸਲਮਾਨ ਭਰਾ ਨਮਾਜ਼ ਪੜ੍ਹਦਿਆਂ ਗੱਲ ਨਹੀਂ ਜੀ ਕਰਦੇ, ਵੇਖ ਲੈਣਾ। ਮੁਸਲਮਾਨ ਭਰਾਵਾਂ ਦੇ ਅੱਗੋਂ ਦੀ ਕੋਈ ਲੰਘ ਜਾਏ ਤੇ ਕਹਿੰਦੇ ਸਾਡੀ ਨਮਾਜ਼ ਕਜ਼ਾ ਹੋ ਗਈ। ਤੇ ਆਪਾਂ ਤਾਂ ਨਾਲੇ ਕਹਿੰਦੇ ਆ ਗੁਰਮੁਖ ਨਾਦੰ ਗੁਰਮੁਖ ਵੇਦੰ, ਤੇ ਨਾਲੇ ਕਹਿੰਦੇ ਮਿੱਠਾ ਮਾੜਾ ਜਿਹਾ ਘੱਟ ਰੱਖੀ। ਇਹ ਕੋਈ ਪਾਠ ਕਰਨ ਦਾ ਤਰੀਕਾ ਹੈ? ਪਾਠ ਕਰਦਿਆਂ ਸਾਡੀ ਅਵਸਥਾ ਬਣੇ, ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਮੈਂ ਜਦੋਂ ਵੀ ਆਪਣੇ ਘਰ ਨਿਤਨੇਮ ਕਰਦਾ ਤੇ ਮੈਂ ਕੁੰਡੇ ਢੋ ਕੇ ਬੰਦ ਕਰਕੇ ਨਿਤਨੇਮ ਕਰਦਾ, ਤੇ ਘਰ ਵਾਲਿਆਂ ਨੂੰ ਕਿਹਾ ਵੀ ਮੈਨੂੰ ਬੁਲਾਇਆ ਜਿਹੜਾ। ਕਿਉਂ? ਮੈਂ ਗੁਰੂ ਨਾਨਕ ਦੀ ਗੋਦੀ 'ਚ ਬੈਠਾ। ਜਿਹੜਾ ਨਿਤਨੇਮ ਹੈ ਨਾ, ਇਹ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਗੋਦੀ 'ਚ ਬੈਠੇ ਹਾਂ, ਗੋਦੀ 'ਚ।
ਆ ਸਿਆਲ ਦਾ ਮੌਕਾ ਹੈ ਨਾ, ਹੁਣ ਤਾਂ ਤੁਸੀਂ ਮਾਡਰਨ ਹੋ ਗਈਆਂ ਬੀਬੀਓ। ਪੁਰਾਣੇ ਜ਼ਮਾਨੇ ਸਾਡੀਆਂ ਮਾਵਾਂ ਭੈਣਾਂ ਜਦੋਂ ਉਹਨਾਂ ਕੋਲ ਬੱਚਾ ਹੁੰਦਾ ਨਿੱਕਾ ਜਿਹਾ, ਰਾਤ ਨੂੰ ਮਾਂ ਨੇ ਪਾਸਾ ਬਦਲਣਾ ਤੇ ਬੱਚੇ ਨੂੰ ਫਿਰ ਆਪਣੇ ਸਾਹਮਣੇ ਕਰ ਲੈਣਾ, ਛਾਤੀ ਨਾਲ ਲਾ ਕੇ ਰੱਖਣਾ। ਉਹਦਾ ਮਤਲਬ ਕੀ ਸੀ? ਜਿਹੜਾ ਬੱਚਾ ਮਾਂ ਦੀ ਛਾਤੀ ਨਾਲ ਲੱਗਾ ਨਾ, ਉਹਨੂੰ ਨਮੂਨੀਆ ਨਹੀਂ ਹੁੰਦਾ। ਸਾਡੀਆਂ ਬੀਬੀਆਂ ਭੈਣਾਂ ਰਾਤ ਨੂੰ ਜਦੋਂ ਪਾਸਾ ਬਦਲਦੀਆਂ ਸਨ, ਹੁਣ ਤਾਂ ਪਾਸੇ ਵਾਲੀ ਗੱਲ ਗਈ, ਬੱਚਾ ਜੰਮਿਆ ਤੇ ਰੇਹੜੀ 'ਚ ਪਾ ਦਿੱਤਾ। ਇਹ ਮਾਡਰਨ ਜ਼ਮਾਨਾ ਜੀ। ਹੁਣ ਤਾਂ ਬੀਬੀਆਂ ਬੱਚਾ ਚੁੱਕ ਕੇ ਵੀ ਰਾਜੀ ਨਹੀਂ, ਰੇਹੜੀ 'ਚ ਪਾਉਂਦੀਆਂ, ਰੇਹੜੀ 'ਚ। ਰੱਬ ਦਾ ਵਾਸਤਾ ਜੀ ਇੰਨੀ ਦੂਰ। ਤੇ ਫਿਰ ਮੁੜ ਕੇ ਕਹਿੰਦੀਆਂ ਨੇ, ਗਿਆਨੀ ਜੀ ਸਾਡਾ ਬੱਚਾ ਸਾਨੂੰ ਪਿਆਰ ਨਹੀਂ ਕਰਦਾ। ਤੇ ਮੈਂ ਕਿਹਾ ਤੂੰ ਕਿੰਨਾ ਕੀਤਾ ਸੀ ਭਲਾ? ਜੰਮਣ ਤੱਕ ਸੀਮਤ ਹੈ ਨਾ, ਤੇ ਮੁੜ ਕੇ ਵਗਾ ਕੇ ਸੁੱਟਦਾ ਰੇਹੜੀ 'ਚ, ਤੇ ਉਹਦੇ ਮੂੰਹ ਨੂੰ ਬੋਤਲ ਪਾਈ ਲੋਹੇ ਇਹ ਸ਼ੀਸ਼ੇ ਦੀ। ਉਹਨੇ ਤਾਂ ਮਾਂ ਵੇਖੀ ਨਹੀਂ, ਉਹ ਸਮਝਦਾ ਵੀ ਸ਼ਾਇਦ ਆ ਕਈ ਬੰਦੇ ਸ਼ਰਾਬ ਪੀਂਦੇ ਨੇ, ਤੇ ਮੈਨੂੰ ਕਹਿੰਦੇ ਗਿਆਨੀ ਜੀ ਕਿਉਂ ਪੀਂਦੇ ਨੇ? ਮੈਂ ਕਿਹਾ ਇਹਦੀ ਮਾਂ ਨੇ ਇਹਦੇ ਮੂੰਹ ਨੂੰ ਬੋਤਲ ਲਾਈ ਹੋਈ। ਹੁਣ ਉਹਨੇ ਬਚਪਨ ਬੋਤਲ ਵੇਖੀ, ਉਹ ਸਮਝਦਾ ਵੀ ਸ਼ਾਇਦ ਇਹ ਮੇਰੀ ਮਾਂ ਹੈ, ਤੇ ਵੱਡਾ ਹੋਇਆ ਉਹਨੂੰ ਦੁੱਧ ਵਾਲੀ ਬੋਤਲ ਨਾ ਮਿਲੀ, ਉਹਨੇ ਸ਼ਰਾਬ ਦੀ ਬੋਤਲ ਮੂੰਹ ਨੂੰ ਲਾ ਲਈ। ਤੇ ਜਿਨ੍ਹਾਂ ਨੂੰ ਮਾਂ ਦਾ ਦੁੱਧ ਮਿਲਿਆ, ਜਿਨ੍ਹਾਂ ਨੇ ਮਾਂ ਦਾ ਦੁੱਧ ਪੀਤਾ ਜੇ, ਉਹ ਮੁੜ ਕੇ ਸ਼ਰਾਬ ਦੀ ਬੋਤਲ ਨੂੰ ਮੂੰਹ ਨਹੀਂ ਲਾਉਂਦੇ। ਉਹਨਾਂ 'ਚ ਮੈਂ ਵੀ ਹਾਂ। ਮੇਰੀ ਮਾਂ ਨੇ ਮੈਨੂੰ ਗੁਰਬਾਣੀ ਨਾਲ ਜੋੜਿਆ ਜਦੋਂ ਮੈਨੂੰ ਹੋਸ਼ ਨਹੀਂ ਸੀ, ਤੇ ਮੈਂ ਉਸ ਮਾਤਾ ਦੇ ਗੁਣ ਸਟੇਜ ਤੇ ਬਹਿ ਕੇ ਵੀ ਗਾਉਣਾ ਵੀ ਧੰਨ ਉਹੋ ਜਿਹੀ ਮਾਂ ਜਿਹਨੇ ਮੈਨੂੰ ਬਚਪਨ ਵਿੱਚ ਬਾਣੀ ਨਾਲ ਜੋੜਿਆ। ਉਹਨੇ ਅੱਠੇ ਪਹਿਰ ਬਾਣੀ ਪੜ੍ਹਨੀ, ਤੇ ਮੈਂ ਕਹਿੰਦਾ ਵੀ ਉਸ ਮਾਂ ਦੇ ਪੇਟ 'ਚ ਮੈਂ ਨੌ ਮਹੀਨੇ ਰਿਹਾ, ਉਹਦਾ ਫਲ ਵੀ ਮੈਨੂੰ ਮਿਲਿਆ ਹੋਵੇਗਾ, ਉਹਦਾ ਫਲ ਮਿਲਿਆ ਹੋਵੇਗਾ। ਇਹ ਗੱਲ ਵਿੱਚੋਂ ਸੁਭਾਵਿਕ ਆ ਗਈ। ਕਹਿਣ ਦਾ ਭਾਵ ਇਹ ਵੀ ਜਦੋਂ ਬਾਣੀ ਪੜ੍ਹਨੀ ਹੈ ਨਾ, ਸਾਡੀ ਅਵਸਥਾ ਵਿੱਚ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਅਸੀਂ ਕੇਵਲ ਤੇ ਕੇਵਲ ਵਿਖਾਈਏ ਨਾ, ਅਭੇਦ ਹੋ ਕੇ ਬਾਣੀ ਪੜ੍ਹੀਏ, ਭੇਦ ਹੋ ਕੇ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਖੀਣਾ। ਇਹ ਪ੍ਰਮਾਤਮਾ ਦੇ ਨਾਮ ਦੀ ਦਾਤ ਹੈ। ਇਹਦੇ ਅੱਖਰੀ ਅਰਥ ਨੇ ਅੱਧੀ ਦਮੜੀ ਦਾ ਛੀਂਬਾ ਲੱਖਾਂ ਦਾ ਬਣ ਗਿਆ। ਅੱਧੀ ਦਮੜੀ ਦਾ ਛੀਂਬਾ ਲੱਖਾਂ ਦਾ ਬਣ ਗਿਆ। ਆੜ ਦਾਮ ਕੋ ਛੀਪਰੋ ਹੋਇਓ ਲਖੀਣਾ, ਬੁੰਡਾਂ ਤਾਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਬਾਬਾ ਕਬੀਰ ਜੀ ਨੇ ਬੁਣਦਾ ਤਣਦਾ, ਲੇਕਿਨ ਅੰਦਰ ਦੀ ਸੁਧਾ ਉਹਦੀ ਪ੍ਰਭੂ ਵਾਲੇ ਪਾਸੇ। ਕਿੱਡੀ ਵੱਡੀ ਉਹਦੀ ਅਵਸਥਾ ਹੋਵੇਗੀ। ਕਹਿੰਦੇ ਨੇ ਬਾਬੇ ਕਬੀਰ ਦੀ ਮਾਇਆ ਜਿਹੜੀ ਸੀ ਨਾ, ਟੈਸਟ ਲੈਣ ਲਈ ਆਈ ਤੇ ਕਹਿਣ ਲੱਗੀ ਮੇਰੀ ਕੁੜੀ ਦਾ ਵਿਆਹ ਤੇ ਮੈਨੂੰ ਦੋ ਤਾਣੀਆਂ ਦੁਣ ਦੇ, ਪੈਸੇ ਡਬਲ ਲੈਣੀ। ਕਹਿੰਦਾ ਬੇਬੇ ਮੈਨੂੰ ਸੁਣਦਾ ਨਹੀਂ, ਲਾਗੇ ਹੋ। ਜਦੋਂ ਲਾਗੇ ਹੋਈ ਨਾ ਤੇ ਬਾਬੇ ਕਬੀਰ ਨੇ ਕਹਿੰਦੇ ਲੋਈ ਮਾੜਾ ਜਿਹਾ ਕਰਦ ਲਿਆ, ਕਰਦ ਲਿਆਂਦੀ ਤੇ ਉਹਦਾ ਨੱਕ ਵੱਢ ਕੱਟਿਆ।
ਆਪਾਂ ਪੜ੍ਹਦੇ ਨਾਕੋਂ ਕਾਟੀ, ਕਾਨੋਂ ਕਾਟੀ, ਕਾਟ ਕੂੜ ਕੇ ਡਾਰੀ, ਕਹੋ ਕਬੀਰ ਸੰਤਨ ਕੀ ਪੈਰਨ ਤੀਨ ਲੋਕ ਕੀ ਪਿਆਰੀ। ਨੀਚ ਕੁਲਾ ਜਲਾਰਾ ਭਇਓ ਗੁਣੀ ਗਹੀਰਾ, ਰਵਿਦਾਸ ਢਵੰਤਾ ਢੋਰ ਨੀਤ ਤਿੰਨ ਤਿਆਗੀ ਮਾਇਆ। ਬਾਬਾ ਰਵਿਦਾਸ ਪਸ਼ੂਆਂ ਨੂੰ ਢੋਂਦਾ ਹੈ, ਲੇਕਿਨ ਮਾਇਆ ਤੋਂ ਉੱਪਰ ਉੱਠ ਗਿਆ। ਇਹਨੂੰ ਮੈਂ ਥੋੜ੍ਹਾ ਜਿਹਾ ਹੋਰ ਕਲੀਅਰ ਕਰਾਂ ਇੱਕ ਮਿੰਟ ਵਿੱਚ, ਕਿਉਂਕਿ ਗੱਡੀ ਖਲੋਣ ਦਾ ਮੈਂ ਖਿਲਾਰਨ ਦਾ ਮੈਨੂੰ ਉਹ ਝੰਡੀ ਹੋ ਗਈ ਵੀ ਗੱਡੀ ਖਿਲਾਰ ਦੇ ਕਥਾ ਦੀ। ਆ ਸਰੋਪੇ ਦਾ ਭਾਵਨਾ ਗਿਆਨੀ ਜੀ ਹੁਣ ਗੱਡੀ ਰੋਕ ਦਿਓ, ਪਰ ਮੈਂ ਇੱਕ ਮਿੰਟ 'ਚ ਗੱਲ ਨਿਬੇੜਾਂ। ਉਹ ਕੀ ਹੈ? ਨੀਚ ਕਲਾ ਚਲਾਰਾ ਰਵਿਦਾਸ ਢਵੰਤਾ ਢੋਰ ਨੀਤ। ਬਾਣੀ ਕਹਿੰਦੀ ਕਹੋ ਕਬੀਰ ਜਿਸ ਉਦਰ ਤਿਸ ਮਾਇਆ। ਜਿਹਨੂੰ ਪੇਟ ਲੱਗਾ, ਜਿਹਨੂੰ ਪੇਟ ਲੱਗਾ ਨਾ, ਭਾਵੇਂ ਉਹ ਸੰਤ ਖਵਾਉਂਦਾ, ਭਾਵੇਂ ਉਹ ਗਿਆਨੀ ਖਵਾਉਂਦਾ, ਭਾਵੇਂ ਕੋਈ ਹੋਰ ਮੂਰਖ ਹੈ, ਉਹਨੂੰ ਮਾਇਆ ਦੀ ਲੋੜ ਹੈ। ਪਰ ਗੱਲ ਕਿੱਥੋਂ ਵਿਗੜੀ? ਅਸੀਂ ਸਫ਼ਰ ਕਰਨਾ ਹੈ, ਸਾਨੂੰ ਜੁੱਤੀ ਚਾਹੀਦੀ ਹੈ, ਮਾਇਆ ਨੂੰ ਜੁੱਤੀ ਬਣਾ ਕੇ ਰੱਖੀਏ, ਪਰ ਆਪਾਂ ਜੁੱਤੀ ਦੀ ਬਜਾਏ ਨੂੰ ਸਿਰ ਤੇ ਰੱਖ ਲਿਆ। ਬਸ ਇੰਨੀ ਗੱਲ ਜੀ। ਅਸੀਂ ਸਫ਼ਰ ਕਰਨਾ ਹੈ, ਸਾਨੂੰ ਜੁੱਤੀ ਚਾਹੀਦੀ ਹੈ, ਜੁੱਤੀ ਪੈਰਾਂ ਦੇ ਥੱਲੇ ਹੋਵੇ, ਪੱਗ ਸਿਰ ਤੇ ਰੱਖੀਏ, ਪਰ ਬਦਕਿਸਮਤੀ ਜੇ ਜੁੱਤੀ ਸਿਰ ਤੇ ਰੱਖ ਲਈ ਤੇ ਗੱਲ ਵਿਗੜ ਜਾਏਗੀ। ਮਾਇਆ ਚਾਹੀਦੀ ਹੈ, ਪਰ ਇਹਨੂੰ ਪੈਰਾਂ ਦੀ ਜੁੱਤੀ ਬਣਾ ਕੇ ਰੱਖੋ ਤੇ ਗੱਲ ਬਣੇਗੀ। ਪਰ ਆਪਾਂ ਸਿਰ ਤੇ ਰੱਖ ਲਿਆ ਤੇ ਇੰਨਾ ਚਿਰ ਬੋਲਾਂਗੇ ਤੇ ਇੰਨੇ ਲੈਣੇ ਹੀ। ਮੈਨੂੰ ਕਈ ਕਹਿੰਦੇ ਗਿਆਨੀ ਜੀ ਕਿਵੇਂ ਸਰਦਾ ਤੁਹਾਡਾ? ਮੈਂ ਕਿਹਾ ਗੁਰਮੁਖਾ ਕਿਹੋ ਜਿਹੀ ਗੱਲ ਕਰਦਾ, ਬਾਣੀ ਪੜ੍ਹ। ਬ੍ਰਹਮ ਬਿੰਦੇ ਤਿਸ ਦਾ ਬ੍ਰਹਿ ਮਤ ਰਹੇ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰੇ ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰਿ ਹਿਰਦੇ ਸਦਾ ਵਸਾਏ। ਮੈਂ ਗੁਰੂ ਰਾਮਦਾਸ ਦੇ ਧਰ ਕਰਦਾ ਕਰਦਾ ਗ੍ਰੰਥੀ, ਅਜੇ ਮੈਂ ਵੀ ਭੁੱਖਾ ਮਰ ਗਿਆ ਤੇ ਵੀ ਗੱਲ ਬਣੇਗੀ ਕਿਵੇਂ? ਇਹਦੇ ਬਣ ਜਾਓ ਮਗਰ ਮਗਰ ਮਾਇਆ, ਪਰ ਬਦਕਿਸਮਤੀ ਹੈ ਆਪਾਂ ਉਹਨੂੰ ਕੰਡ ਕਰ ਦੇਣ ਤੇ ਆਪਾਂ ਮਗਰ ਮਗਰ ਦੇ ਮਾਇਆ ਦੇ ਮਗਰ ਮਗਰ ਫਿਰਦੇ ਹਾਂ। ਜਿਹੜਾ ਇਹਦੇ ਮਗਰ ਫਿਰੇਗਾ ਨਾ, ਮਾਇਆ ਮਗਰ ਮਗਰ ਆਵੇਗੀ, ਪਰ ਆਪਾਂ ਇਹਨੂੰ ਛੱਡ ਕੇ ਮਾਇਆ ਵਾਲੇ ਪਾਸੇ ਪੈ ਗਏ। ਰਵਿਦਾਸ ਧਵੰਤਾ ਢੋਰ ਨੀ ਤਿਨ ਤਿਆਗੀ ਮਾਇਆ, ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਰਬ੍ਰਹਮ ਭਗਤਾਂ ਮੈਂ ਗਣਿਆ। ਇਹ ਪਿੰਡ ਬਾਬੇ ਸਿੰਘ ਦਾ ਮੇਰੇ ਪਿੰਡਾਂ ਕੋਲ ਹੈ, ਝਬਾਲ ਲਾਗੇ ਸੋਹਲ ਪਿੰਡ। ਲੋਕਾਂ ਦੀਆਂ ਬੁੱਤੀਆਂ ਕਰਦਾ ਹੈ, ਪਰ ਭਗਵਾਨ ਦੀ ਬਦੌਲਤ ਜਦੋਂ ਅਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਮੱਥਾ ਟੇਕਦੇ ਤੇ ਬਾਬੇ ਸੈਨੇ ਅੱਗੇ ਮੱਥਾ ਵੀ ਟੇਕਦੇ ਜੇ, ਉਹਨਾਂ ਦਾ ਨਾਮ ਵੀ ਹੈ।
ਇਸੇ ਪ੍ਰਕਾਰ ਸੈਨ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਪਰ ਸੁਣਿਆ ਕਿਉਂ? ਹਿਰਦੇ ਵਸਿਆ ਪਾਰਬ੍ਰਹਮ ਭਗਤਾਂ ਮੈਂ ਗਣਿਆ। ਅਸੀਂ ਚੁਗਲੀਆਂ ਕਰਦੇ ਹਾਂ, ਅੰਦਰ ਨਹੀਂ ਲਗਾਉਂਦੇ। ਪੰਕਤੀ ਹਿਰਦੇ ਵਸਿਆ ਪਾਰਬ੍ਰਹਮ ਭਗਤਾਂ ਮੈਂ ਗਣਿਆ, ਭਗਤਾਂ ਵਿੱਚ ਗਿਣਤੀ ਤਾਂ ਆਈ ਹੈ, ਉਹਨੇ ਆਪਣੇ ਹਿਰਦੇ 'ਚ ਪ੍ਰਮਾਤਮਾ ਦਾ ਨਾਮ ਵਸਾ ਰਿਹਾ। ਇਹਨੂੰ ਮੈਂ ਕਲੀਅਰ ਕਰਾਂ ਉਦਾਹਰਨ ਦੇ ਕੇ। ਇਹ ਗਿਆਨੀ ਕਥਾ ਕਰ ਰਿਹਾ, ਕਹਿੰਦਾ ਵੀ ਬਤਾਊਂ ਨਾ ਖਾਇਆ ਜੇ, ਗਰਮ ਹੁੰਦੇ ਨੇ। ਇਹ ਦ੍ਰਿਸ਼ਟਾਂਤ ਹੈ, ਮੈਂ ਇਹ ਨਾ ਕਿ ਵੀ ਗਿਆਨੀ ਜੀ ਕਹਿ ਗਏ ਵੀ ਬਤਾਊਂ ਨਹੀਂ ਖਾਣੇ, ਕਿ ਮੈਂ ਦ੍ਰਿਸ਼ਟਾਂਤ ਦੇਣ ਲੱਗਾ ਸਮਝਾਉਣ ਲਈ। ਗਿਆਨੀ ਜੀ ਕਹਿੰਦੇ ਨੇ ਵੀ ਬਤਾਊਂ ਗਰਮ ਹੁੰਦੇ, ਖਾਣੇ ਨਹੀਂ। ਤੇ ਗਿਆਨੀ ਜੀ ਉੱਠੇ ਤੇ ਇੱਕ ਪ੍ਰੇਮੀ ਆਇਆ, ਕਹਿਣ ਲੱਗਾ ਵੀ ਗਿਆਨੀ ਜੀ ਆਹ ਮੈਂ ਬਤਾਊਂ ਬੀਜੇ ਨੇ, ਬਹੁਤ ਕਮਾਲ ਦੇ ਨੇ, ਤੇ ਮੈਂ ਦੋ ਸਿਰ ਤੁਹਾਡੇ ਲਈ ਚੇਚੇ ਲੈ ਗਿਆ, ਵੀ ਪਹਿਲਾਂ ਗਿਆਨੀ ਜੀ ਨੂੰ ਖਾਵਾਂਗੇ ਤੇ ਮੰਡੀ 'ਚ ਬਾਹਰ ਜਾਵਾਂਗੇ। ਕਾਕੇ ਨੂੰ ਆਵਾਜ਼ ਮਾਰੀ ਤੇ ਕਹਿਣ ਲੱਗਾ, ਪੁੱਤ ਆਹ ਥੈਲਾ ਲੈ ਲੈ ਤੇ ਆਪਣੇ ਘਰ ਆਪਣੀ ਮੰਮੀ ਨੂੰ ਕਹੋ ਵੀ ਅੱਜ ਬਤਾਊਂ ਬਣਾਉਣੇ ਨੇ। ਉਹ ਕਹਿੰਦਾ, ਪਿਤਾ ਜੀ ਤੁਸੀਂ ਕਥਾ 'ਚ ਹੁਣ ਕਿਹਾ ਵੀ ਬਤਾਊਂ ਨਹੀਂ ਖਾਣੇ, ਤੇ ਹੁਣ ਤੁਸੀਂ ਕਹਿੰਦੇ ਵੀ ਘਰ ਨੂੰ ਲੈ ਜਾ। ਕਹਿੰਦਾ ਇਹ ਗੱਲਾਂ ਲੋਕਾਂ ਨੂੰ ਕਹਿਣ ਲਈ, ਆਪਣੇ ਲਈ ਨਹੀਂ। ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਗੁਰਬਾਣੀ ਕਹਿੰਦੀ ਪਹਿਲਾਂ ਮਨ ਪ੍ਰਬੋਧੇ ਆਪਣਾ, ਪਾਛੇ ਅਵਰ ਰਿਝਾਵੇ, ਜਿਹਨੂੰ ਅੰਗਰੇਜ਼ੀ ਵਿੱਚ ਕਹਿੰਦੇ example is better than precept. ਸੈਨ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਰਮ ਭਗਤਾਂ ਮੈਂ ਗਣਿਆ। ਇਹ ਵੀ ਸੁਣ ਕੇ ਜਾਟ ਲੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਬਾਬੇ ਧੰਨੇ ਨੇ ਤਰਲੋਚਨ ਦੇ ਕੋਲੋਂ ਠਾਕੁਰ ਨੂੰ ਲੈ ਲਿਆ, ਕਹਿੰਦਾ ਕਿ ਨਿੱਕਾ ਜਿਹਾ ਰੱਬ ਮੈਨੂੰ ਵੀ ਦੇ ਦੇ। ਤੇ ਚਾਅ ਬੜਾ ਚੜ੍ਹਿਆ ਵੀ ਹੁਣ ਆਪਣੇ ਘਰ ਰੱਬ ਆਇਆ। ਤੇ ਕਹਿਣ ਲੱਗਾ, ਮਿੱਤਰਾ ਗੱਲ ਇਹ ਵੀ ਇੱਥੇ ਖੀਰਾਂ ਖਾਰਾਂ ਨਹੀਂ ਚੱਲਦੀਆਂ, ਬਾਜਰੇ ਦੀ ਰੋਟੀ ਸਾਗ ਘਰ ਦਾ ਮਿਲੇਗਾ ਤੇ ਜਿੰਨੇ ਕਵੇਂਗਾ ਮੱਖਣ ਤੈਨੂੰ ਠੋਕ ਕੇ ਪਾਵਾਂਗਾ। ਨਾਲ ਉਹਨੇ ਦੁੱਧ ਦੀ ਬਾਲਟੀ ਲੈ ਲਈ, ਕਹਿਣ ਲੱਗਾ ਵੀ ਕਈ ਵਾਰਾਂ ਗਲਾ ਖੁਸ਼ਕ ਹੋ ਜਾਂਦਾ ਤੇ ਨਾਲ ਘੁੱਟੋ ਵੱਟੀ ਦੁੱਧ ਵੀ ਲਈ ਚੱਲੀ। ਹੁਣ ਪੱਥਰ ਦੀ ਮੂਰਤੀ ਹੈ, ਬਹਿ ਗਿਆ ਤੇ ਅੱਠ ਪਹਿਰ ਲੰਘ ਗਏ ਤੇ ਕਹਿਣ ਲੱਗਾ, ਮਿੱਤਰਾ ਬੰਦਾ ਬਣ, ਮੈਂ ਤੈਨੂੰ ਬੇਨਤੀ ਕਰਦਾ, ਗੱਲ ਤਾਂ ਬਣੀ ਬਣਾਈ ਰਵੇ ਆਪਣੀ ਦੋਹਾਂ ਦੀ। ਉਹ ਪੰਡਤ ਵਿਹਲਾ ਸੀ ਤੇ ਮੈਂ ਡੰਗਰ ਵੱਛਾ ਛੱਡਣਾ ਤੇ ਤੂੰ ਵੇਹ ਰਿਹਾ, ਤੂੰ ਕਿੱਦਾਂ ਖੀਰਾਂ ਦਾ, ਤੇ ਮਿੱਤਰਾ ਇੱਥੇ ਉਹ ਮਿਲਣੀ ਊਂ ਮੋਜਰੇ ਬਾਜਰੇ ਦੀ ਰੋਟੀ ਨਾਲ ਸਾਗ, ਉਹ ਗੱਲਾਂ ਨਹੀਂ ਬਣਨੀਆਂ, ਤੇ ਖਾ ਲਾ। ਤੇ ਆਹ ਜਿਹੜੇ ਡੰਗਰ ਨੇ ਨਾ, ਇਹ ਭੁੱਖੇ ਮਰਨਗੇ, ਸਰਾਪ ਲੈਣਾ ਇਹਨਾਂ ਕੋਲੋਂ, ਤੇ ਮੈਂ ਲੱਗਾ ਹੀ ਮਰਨ, ਮੈਂ ਡੰਗਰਾਂ ਭੁੱਖਿਆਂ ਨੂੰ ਵੇਖ ਨਹੀਂ ਸਕਦਾ। ਆਵਾਜ਼ ਆਈ, ਧੰਨਿਆ ਪੱਥਰ ਰੋਟੀ ਨਹੀਂ ਖਾਂਦੇ। ਤੇ ਬਾਬਾ ਧੰਨਾ ਕਹਿਣ ਲੱਗੇ, ਚਲਾਕੀ ਫੜੀ ਗਈ ਤੇਰੀ। ਕਿਉਂ? ਜੇ ਪੱਥਰ ਰੋਟੀ ਨਹੀਂ ਖਾਂਦੇ ਤੇ ਪੱਥਰ ਬੋਲਦੇ ਵੀ ਨਹੀਂ, ਤੇ ਜੇ ਬੋਲਿਆ ਨਾ ਤੇ ਸਿੱਧਾ ਹੋ ਕੇ ਰੋਟੀ ਖਾ। ਜਦੋਂ ਕਹਿੰਦੇ ਭਗਵਾਨ ਨੇ, ਇਹ ਮੈਂ ਜਿਹੜੀ ਗੱਲ ਸੁਣਾ ਰਿਹਾ ਮੈਂ ਪੋਥੀ 'ਚ ਨਹੀਂ ਪੜ੍ਹੀ, ਸੰਤ ਕਰਤਾਰ ਸਿੰਘ ਹੋਰਾਂ ਸਾਨੂੰ ਸੁਣਾਈ, ਉਹ ਸਾਨੂੰ ਪੜ੍ਹਾਉਂਦੇ ਹੁੰਦੇ ਸਨ ਸਾਖੀ। ਉਹ ਜਦੋਂ ਅਖੇ ਭਗਵਾਨ ਨੇ ਉਹ ਬਾਲਟੀ ਮੂੰਹ ਨੂੰ ਲਾ ਲਈ ਤੇ ਕਹਿਣ ਲੱਗਾ, ਭੁੱਖੜਾ ਹੋਊਗਾ ਅਕਲ ਨੂੰ ਹੱਥ ਮਾਰ, ਬਾਕੀ ਵੀ ਜੀ ਨੇ, ਕੱਲਾ ਬਾਲਟੀ ਚਾੜ੍ਹ ਚੱਲਿਆ। ਔਰ ਉਹਨੇ ਬਾਲਟੀ ਛੱਡ ਦਿੱਤੀ। ਤੇ ਆਪਾਂ ਸਾਰੇ ਪੜ੍ਹਦੇ ਤੇ ਸੁਣਦੇ ਹਾਂ, ਉਸ ਧੰਨੇ ਤੇ ਰੱਬ ਨੇ ਕਿਆਰੇ ਮੋੜੇ। ਕਹਿਣ ਦਾ ਭਾਵ ਭੋਲੇ ਭਾਏ ਮਿਲੇ ਰਘੁਰਾਇਆ, ਭਾਵ ਚਤੁਰਾਈ ਨਾਲ ਚਤੁਰਭੁਜ ਪਾਈਏ। ਆਪਾਂ ਚਲਾਕੀਆਂ ਚੱਲਦੇ ਹਾਂ, ਬਾਤ ਨਹੀਂ ਬਣਨੀ। ਜੇ ਨਿਮਾਣੇ ਹੋ ਕੇ ਅਰਦਾਸ ਕਰਾਂਗੇ ਤੇ ਗੁਰਮੁਖੋ ਗੱਲ ਬਣੇਗੀ, ਕਿਉਂਕਿ ਆਪਾਂ ਅਰਦਾਸ ਕਰੀਏ, ਦੁਕਾਲੰ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਭੂਤੇ ਬਿਘਨ ਨ ਕੋ ਲਾਗਤਾ ਪ੍ਰਭ ਅਰਦਾਸ। ਸਿੱਖ ਧਰਮ ਵਿੱਚ ਗੁਰਮੁਖੋ ਜਿਹੜੀ ਅਰਦਾਸ ਹੈ ਨਾ, ਇਹ ਰੀੜ੍ਹ ਦੀ ਹੱਡੀ ਹੈ। ਔਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਸੌ ਅਰਦਾਸ ਕਰਨ ਦੀ ਇਜਾਜ਼ਤ ਦੱਸੀ। ਜੇ ਤੁਸੀਂ ਪੜ੍ਹਨਾ ਤੇ ਗੁਰੂ ਪ੍ਰਤਾਪ ਚੋਂ ਪੜ੍ਹ ਲੈਣਾ ਸੌ ਅਰਦਾਸ। ਇਹ ਵੇਰਵਾ ਤੁਸੀਂ ਗੁਰੂ ਪ੍ਰਤਾਪ ਗ੍ਰੰਥ ਚੋਂ ਪੜ੍ਹ ਸਕਦੇ ਜੇ, ਇਹ ਅੱਜ ਦਾ ਟੌਪਿਕ ਨਹੀਂ। ਇਸ ਕਰਕੇ ਗੁਰਮੁਖੋ ਭਾਵੇਂ ਦੁੱਖ ਹੈ ਭਾਵੇਂ ਸੁੱਖ ਹੈ, ਅਰਦਾਸ ਕਰੀਏ। ਪਰ ਦੁੱਖ ਦੀ ਗੱਲ ਇਹ ਹੈ, ਆਪਾਂ ਦੁੱਖ ਦੇ ਮੌਕੇ ਅਰਦਾਸ ਕਰਦੇ ਹਾਂ, ਸੁੱਖ ਦੇ ਮੌਕੇ ਤੇ ਨਹੀਂ। ਬਾਬਾ ਤੁਲਸੀਦਾਸ ਨੇ ਰਮਾਇਣ 'ਚ ਲਿਖਿਆ, ਕਹਿੰਦੇ ਦੁੱਖ ਮੈਂ ਸਿਮਰਨ ਸਭ ਕਰੇ, ਸੁੱਖ ਮੈਂ ਕਰੇ ਨਾ ਕੋਏ, ਜੋ ਸੁੱਖ ਮੈਂ ਸਿਮਰਨ ਕਰੇ ਦੁੱਖ ਨਾ ਕਹੂੰ ਹੋਏ। ਇਹ ਤੁਲਸੀਦਾਸ ਜੀ ਰਮਾਇਣ 'ਚ ਲਿਖਿਆ ਹੋਇਆ ਜੇ। ਜੇ ਬੰਦਾ ਸੁੱਖ ਦੇ ਮੌਕੇ ਤੇ ਪਰਮਾਤਮਾ ਨੂੰ ਚੇਤੇ ਕਰਦਾ ਨਾ, ਤੇ ਦੁੱਖ ਆਉਂਦਾ ਹੀ ਨਹੀਂ। ਜਿਹੜੇ ਸੰਤ ਨੇ ਨਾ, ਉਹਨਾਂ ਨੂੰ ਆਪਾਂ ਤਾਂ ਚੇਤੇ ਕਰਦੇ ਹਾਂ, ਭਾਵੇਂ ਦੁੱਖ ਹੈ ਭਾਵੇਂ ਸੁੱਖ ਹੈ, ਉਹਨਾਂ ਨੂੰ ਚੇਤੇ ਕਰਦੇ ਹਾਂ। ਔਰ ਇਸੇ ਕਰਕੇ ਆਪਾਂ ਬਰਸੀਆਂ ਮਨਾਉਂਦੇ ਹਾਂ। ਬਰਸੀ ਦੋ ਸ਼ਬਦਾਂ ਦਾ ਕੰਬੀਨੇਸ਼ਨ ਹੈ, ਬਰ ਤੇ ਰਸ। ਬਰ ਦਾ ਭਾਵ ਸ੍ਰੇਸ਼ਟ, ਰਸ ਦਾ ਭਾਵ ਸਵਾਦ। ਉਹਨਾਂ ਨੂੰ ਚੇਤੇ ਕਰਕੇ ਸਾਨੂੰ ਚੰਗਾ ਸਵਾਦ ਆਉਂਦਾ ਹੈ। ਇਹ ਹੈ ਬਰਸੀ ਦਾ ਅਰਥ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਤੇ ਗੁਰੂ ਕੇ ਸੰਗਤਾਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।